ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਬਣਾਈਆਂ ਆਪਾਂ ਨੇ ਬੇਸਣ ਦੀਆਂ ਪਿੰਨੀਆਂ, ਜਿਹੜੀਆਂ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ। ਆਪਾਂ ਨੂੰ ਆਇਆ ਸੀਗਾ ਜੀ ਕਮੈਂਟ ਆਪਣੇ ਇੱਕ ਸਬਸਕ੍ਰਾਈਬਰ ਦਾ, ਉਹ ਕਹਿੰਦੇ ਵੀ ਤੁਸੀਂ ਸਾਨੂੰ ਬੇਸਣ ਦੀ ਪਿੰਨੀ ਜਿਹੜੀ ਹਲਵਾਈ ਸਟਾਈਲ ਹੁੰਦੀ ਆ ਉਹ ਬਣਾ ਕੇ ਦੱਸਿਓ ਕਿਵੇਂ ਬਣਦੀ ਹੈ ਜੀ। ਤੇ ਆਪਾਂ ਨੇ ਬਣਾਈ ਜੀ ਫਿਰ ਅੱਜ ਬੇਸਣ ਦੀਆਂ ਪਿੰਨੀਆਂ। ਜਿਹੜਾ ਜਿਹੜਾ ਮੈਂ ਸਮਾਨ ਲਿਆ, ਜਿੰਨਾ ਜਿੰਨਾ ਸਮਾਨ ਲਿਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ ਜੀ। ਤੇ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਈਆਂ ਤੁਹਾਨੂੰ ਉਹ ਵੀ ਵੀਡੀਓ 'ਚ ਦੱਸਦੇ ਹਾਂ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਆਪਾਂ ਬੇਸਣ ਦੀਆਂ ਪਿੰਨੀਆਂ ਹਲਵਾਈ ਸਟਾਈਲ, ਕਿਉਂਕਿ ਦੀਵਾਲੀ ਆ ਚੁੱਕੀ ਆ ਜੀ। ਬਾਜ਼ਾਰ 'ਚ ਮਠਿਆਈਆਂ ਜਿਹੜੀਆਂ ਤੁਹਾਨੂੰ ਵੀ ਪਤਾ ਵੀ ਬਹੁਤ ਸਾਰੀਆਂ ਮਠਿਆਈਆਂ ਜਿਹੜੀਆਂ ਉਹ ਨਕਲੀ ਆਉਂਦੀਆਂ, ਜਿਹੜੀ ਆਪਣੀ ਸਿਹਤ ਵਾਸਤੇ ਸਹੀ ਨਹੀਂ ਹੈਗੀਆਂ। ਤੇ ਆਪਾਂ ਜਿਹੜੀ ਵੀ ਮਠਿਆਈ ਤੁਸੀਂ ਬਣਾ ਸਕਦੇ ਹੋ, ਤੁਸੀਂ ਘਰੇ ਬਣਾ ਕੇ ਤਿਆਰ ਕਰਿਓ ਜਿੰਨੀ ਕਿ ਤੁਸੀਂ ਬਣਾ ਸਕਦੇ ਹੋ। ਠੀਕ ਹੈ ਜੀ, ਆਹ ਦੇਖੋ ਕਿੰਨੀਆਂ ਵਧੀਆ ਬੇਸਣ ਦੀਆਂ ਪਿੰਨੀਆਂ ਜਿਹੜੀਆਂ ਹਲਵਾਈ ਸਟਾਈਲ ਬਣ ਕੇ ਤਿਆਰ ਹੋ ਗਈਆਂ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆਪਾਂ ਬੇਸਣ ਦੀਆਂ ਪਿੰਨੀਆਂ ਹਲਵਾਈ ਸਟਾਈਲ। ਰੈਸਪੀ ਕਰਦੇ ਹਾਂ ਸਟਾਰਟ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਬੇਸਣ ਦੀਆਂ ਪਿੰਨੀਆਂ। ਤੇ ਲਓ ਜੀ, ਪਿੰਨੀਆਂ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਇੱਕ ਕੌਲੀ ਬਰੀਕ ਬੇਸਣ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਹੈਗਾ ਆਪਣੇ ਕੋਲ ਘਿਓ, ਬਨਸਪਤੀ ਘਿਓ ਹੈ ਇਹ, ਤੁਸੀਂ ਦੇਸੀ ਘਿਓ 'ਚ ਵੀ ਬਣਾ ਸਕਦੇ ਹੋ ਤੇ ਅੱਧਾ ਦੇਸੀ ਘਿਓ ਤੇ ਅੱਧਾ ਬਨਸਪਤੀ ਘਿਓ ਮਿਕਸ ਕਰਕੇ ਵੀ ਬਣਾ ਸਕਦੇ ਹੋ। ਤੇ ਉਸ ਤੋਂ ਬਾਅਦ ਹੈਗੀ ਹੈ ਜੀ ਆਪਣੇ ਕੋਲ ਬਰੀਕ ਸੂਜੀ, ਜਿਵੇਂ ਕਿ ਆਪਾਂ ਨੇ ਇੱਕ ਕੌਲੀ ਬਰੀਕ ਬੇਸਣ ਦੀ ਲਈ ਹੈ ਤੇ ਆਪਾਂ ਨੇ ਅੱਧੀ ਕੌਲੀ ਲੈਣੀ ਹੈ ਬਰੀਕ ਸੂਜੀ ਦੀ। ਇਹ ਨਾਲ ਜਿਹੜਾ ਪਿੰਨੀਆਂ ਦਾ ਟੈਕਸਚਰ ਹੈ ਬਹੁਤ ਵਧੀਆ ਹੁੰਦਾ ਏ। ਤੇ ਜੇ ਆਪਾਂ ਇਕੱਲੇ ਬੇਸਣ ਦੀਆਂ ਪਿੰਨੀਆਂ ਬਣਾਵਾਂਗੇ ਤਾਂ ਇਹਨਾਂ 'ਚੋਂ ਜਿਵੇਂ ਲੱਡੂ ਹੁੰਦੇ ਆ ਨਾ, ਲੱਡੂ ਵਾਲਾ ਫਲੇਵਰ ਆਊਗਾ। ਤੇ ਜੇ ਆਪਾਂ ਇਹਦੇ ਵਿੱਚ ਸੂਜੀ ਐਡ ਕਰ ਲਵਾਂਗੇ ਤਾਂ ਇਹਦੇ ਵਿੱਚੋਂ ਪਿੰਨੀ ਵਾਲਾ ਫਲੇਵਰ ਆਊਗਾ ਪੂਰਾ। ਇਸ ਕਰਕੇ ਤੁਸੀਂ ਇਹਦੇ ਵਿੱਚ ਬਰੀਕ ਸੂਜੀ ਜਿਹੜੀ ਇੱਕ ਕੌਲੀ ਦੇ ਵਿੱਚ ਅੱਧੀ ਕੌਲੀ ਉਹ ਐਡ ਕਰ ਲਿਓ। ਤੇ ਲਓ ਜੀ, ਕੜਾਹੀ ਆਪਾਂ ਨੇ ਗੈਸ ਤੇ ਰੱਖ ਲਈ ਆ ਜੀ। ਹੁਣ ਪਹਿਲਾਂ ਇਹਦੇ ਵਿੱਚ ਆਪਾਂ ਘੀ ਐਡ ਕਰ ਲਵਾਂਗੇ, ਘੀ ਨੂੰ ਕਰ ਲਵਾਂਗੇ ਮੈਲਟ। ਤੇ ਘੀ ਜਦੋਂ ਆਪਣਾ ਮੈਲਟ ਹੋ ਗਿਆ ਤੇ ਇਹਦੇ ਵਿੱਚ ਪਹਿਲਾਂ ਆਪਾਂ ਐਡ ਕਰਾਂਗੇ ਸੂਜੀ। ਤੇ ਸੂਜੀ ਨੂੰ ਜਿਹੜਾ ਆਪਾਂ 4 ਤੋਂ 5 ਮਿੰਟ ਆ ਜਿਹੜਾ ਉਹ ਭੁੰਨਾਂਗੇ, ਠੀਕ ਹੈ ਜੀ, ਕਿਉਂਕਿ ਸੂਜੀ ਨੂੰ ਭੁੰਨਣ ਨੂੰ ਟਾਈਮ ਲੱਗਦਾ, ਇਸ ਕਰਕੇ ਬੇਸਣ ਪਾਉਣ ਤੋਂ ਪਹਿਲਾਂ 4 ਤੋਂ 5 ਮਿੰਟ ਤੁਸੀਂ ਸੂਜੀ ਭੁੰਨਣੀ ਆ, ਠੀਕ ਹੈ ਜੀ, ਮੀਡੀਅਮ ਸੇਕ ਤੇ। ਲਓ ਜੀ, 4-5 ਮਿੰਟ ਸੂਜੀ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਬੇਸਣ, ਠੀਕ ਹੈ ਜੀ। ਤੇ ਲਓ ਜੀ, ਬੇਸਣ ਆਪਾਂ ਨੇ ਪਾ ਲਿਆ। ਤੇ ਜੇ ਤੁਹਾਨੂੰ ਇੱਥੇ ਲੱਗਿਆ ਵੀ ਆਪਣਾ, ਠੀਕ ਹੈ ਜੀ, ਬੇਸਣ ਘੱਟ ਹੈ, ਤਾਂ ਤੁਸੀਂ ਇਹਦੇ ਵਿੱਚ ਬੇਸਣ ਥੋੜ੍ਹਾ ਬਹੁਤਾ ਹੋਰ ਐਡ ਕਰ ਸਕਦੇ ਹੋ।
ਕਿਉਂਕਿ ਆਪਾਂ ਨੇ ਜ਼ਿਆਦਾ ਘੀ ਨਹੀਂ ਪਾਉਣਾ ਹੈਗਾ। ਤੇ ਜੇ ਤੁਹਾਨੂੰ ਲੱਗਿਆ ਬਾਈ ਚਾਂਸ ਘੀ ਘੱਟ ਹੈ ਤਾਂ ਤੁਸੀਂ ਥੋੜ੍ਹਾ ਬਹੁਤਾ ਘੀ ਵੀ ਐਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਆਪਾਂ ਥੋੜ੍ਹਾ ਜਿਹਾ ਬੇਸਣ ਹੋਰ ਐਡ ਕਰ ਲੈਂਦੇ ਹਾਂ। ਤੇ ਹੁਣ ਇਹਨੂੰ ਆਪਾਂ ਭੁੰਨਦੇ ਹਾਂ ਜੀ ਚੰਗੀ ਤਰ੍ਹਾਂ। ਤੇ 15 ਕੁ ਮਿੰਟ 'ਚ ਜਿਹੜਾ ਆਪਣਾ ਬੇਸਣ, ਇਹ ਬੇਸਣ ਤੇ ਸੂਜੀ ਭੁੰਨ ਕੇ ਤਿਆਰ ਹੋ ਜੂਗੇ। ਤੇ ਮਿਲਦੇ ਹਾਂ ਉਸ ਤੋਂ ਬਾਅਦ। ਤੇ ਇਹਨੂੰ ਤੁਸੀਂ ਮੀਡੀਅਮ ਸੇਕ 'ਤੇ ਭੁੰਨਣਾ। ਤੇ ਲਓ ਜੀ, ਬੇਸਣ ਆ ਜਿਹੜਾ ਆਪਣਾ ਭੁੰਨ ਚੁੱਕਿਆ ਜੀ, ਮੀਡੀਅਮ ਸੇਕ 'ਤੇ ਆਪਾਂ ਨੇ ਇਹ ਭੁੰਨਿਆ ਏ। ਤੇ ਇਹਨੂੰ ਭੁੰਨਣ ਨੂੰ ਲੱਗ ਗਿਆ ਜੀ ਤਕਰੀਬਨ 16-17 ਮਿੰਟ 'ਚ ਜਿਹੜਾ ਆਪਣਾ ਬੇਸਣ ਤੇ ਸੂਜੀ ਉਹ ਭੁੰਨ ਹੋ ਚੁੱਕੇ ਆ। ਤੇ ਤੁਸੀਂ ਨਾ ਇਹ ਥੋੜ੍ਹੇ ਜਿਹਾ ਹਲਕਾ ਜਿਹਾ ਬੇਸਣ ਤੇ ਸੂਜੀ ਨੋਰਮਲ ਜਿਹਾ ਲਾਲ ਕਰਨਾ ਏ, ਮੰਨ ਲਓ ਜ਼ਿਆਦਾ ਨਹੀਂ ਕਰਨਾ, ਹਲਕਾ ਜਿਹਾ, ਕਿਉਂਕਿ ਜੇ ਬੇਸਣ ਕੱਚਾ ਰਹਿ ਗਿਆ ਨਾ ਬੇਸਣ ਤੇ ਸੂਜੀ, ਤਾਂ ਪਿੰਨੀਆਂ ਦੇ ਵਿੱਚ ਜਮਾਂ ਹੀ ਸਵਾਦ ਨਹੀਂ ਆਉਣਾ ਹੈਗਾ, ਠੀਕ ਹੈ ਜੀ। ਇਸ ਕਰਕੇ ਤੁਸੀਂ ਇਹਨੂੰ ਹਲਕਾ ਜਿਹਾ ਲਾਲੀ ਰੱਖਿਓ, ਨੋਰਮਲ ਜਿਹਾ, ਮੰਨ ਲਓ ਜ਼ਿਆਦਾ ਲਾਲ ਵੀ ਨਹੀਂ ਕਰਨਾ ਤੇ ਹਲਕਾ ਜਿਹਾ ਲਾਲ ਕਰਨਾ ਹੈ, ਠੀਕ ਹੈ ਜੀ। ਤੇ ਲਓ ਜੀ, ਇਹਨੂੰ 16-17 ਮਿੰਟ ਆ ਜਿਹੜੇ ਲੱਗ ਚੁੱਕੇ ਆ ਭੁੰਨਣ ਨੂੰ। ਤੇ ਇਹਦਾ ਪਤਾ ਕਿਵੇਂ ਲੱਗਦਾ, ਠੀਕ ਹੈ ਜੀ, ਵੀ ਇਹ ਭੁੰਨ ਹੋ ਗਿਆ? ਇੱਕ ਤਾਂ ਇਹ 'ਚੋਂ ਖੁਸ਼ਬੂ ਆਉਣ ਲੱਗ ਜਾਂਦੀ ਹੈ ਬਹੁਤ ਸੋਹਣੀ ਵਧੀਆ ਭਿੰਨੀ ਭਿੰਨੀ ਜੀ। ਤੇ ਇੱਕ ਨਾ ਆਪਾਂ ਨੇ ਪਾਣੀ ਦੇ ਛਿੱਟੇ ਮਾਰਨੇ ਇਸ ਤਰੀਕੇ ਨਾਲ। ਤੇ ਮੰਨ ਲਓ ਜਦੋਂ ਨਾ ਇਹ ਦਾਣੇ ਜਿਹੇ ਬਣਨ ਲੱਗ ਗਏ, ਬੇਸਣ ਤੇ ਸੂਜੀ ਫੁੱਲਣ ਲੱਗ ਗਏ, ਤਾਂ ਸਮਝ ਲਓ ਬੇਸਣ ਤੇ ਸੂਜੀ ਭੁੰਨ ਹੋ ਗਏ। ਤੇ ਹੁਣ ਗੈਸ ਆਪਾਂ ਨੇ ਕਰਤੀ ਹੈ ਜੀ ਆਫ, ਤੇ ਗੈਸ ਆਪਾਂ ਨੇ ਬੰਦ ਕਰ ਦੇਣੀ ਆ। ਤੇ ਇਹਨੂੰ ਆਪਾਂ ਨੇ ਹਲਕਾ ਜਿਹਾ ਹਿਲਾ ਕੇ ਨਾ ਇਹਦੇ ਵਿੱਚ ਅੱਧੀ ਕੌਲੀ ਆਪਾਂ ਨੇ ਦੁੱਧ ਦੀ ਐਡ ਕਰਨੀ ਹੈ ਜੀ। ਆਹ ਲਓ, ਠੀਕ ਹੈ ਜੀ, ਅੱਧੀ ਕੌਲੀ ਆਪਾਂ ਨੇ ਦੁੱਧ ਦੀ ਐਡ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਦੁੱਧ ਆਪਾਂ ਨੇ ਤਾਂ ਪਾਇਆ ਏ ਕਿਉਂਕਿ ਪਿੰਨੀਆਂ ਦੇ, ਕਿਉਂਕਿ ਆਪਾਂ ਨੇ ਇਹਦੇ ਵਿੱਚ ਸੂਜੀ ਪਾਈ ਹੋਈ ਹੈ ਨਾ, ਜੇ ਆਪਾਂ ਇਹਦੇ ਵਿੱਚ ਡਾਇਰੈਕਟ ਮੰਨ ਲਓ ਕੋਈ ਵੀ ਚਾਸਣੀ ਵਗੈਰਾ ਜਾਂ ਬੂਰਾ ਪਾਉਂਗੇ ਤਾਂ ਪਿੰਨੀਆਂ ਥੋੜ੍ਹੀਆਂ ਜਿਹੀਆਂ ਕੈੜੀਆਂ ਕੈੜੀਆਂ ਜਿਹੀਆਂ ਰਹੂਗੀਆਂ। ਤੇ ਆਪਾਂ ਨੇ ਇਹਦਾ ਇਸ ਤਰੀਕੇ ਦਾ ਪ੍ਰਸ਼ਾਦ ਵਰਗਾ ਥੋੜ੍ਹਾ ਜਿਹਾ ਪੇਸਟ ਬਣਾ ਲੈਣਾ ਦੁੱਧ ਪਾ ਕੇ। ਤੇ ਹੁਣ ਜਦੋਂ ਵੀ ਆਪਾਂ ਇਹਦੇ ਵਿੱਚ ਬੂਰਾ ਪਾਉਂਗੇ ਜਾਂ ਆਪਾਂ ਇਹਦੇ ਵਿੱਚ ਚਾਸਣੀ ਬਣਾ ਕੇ ਪਾਉਂਗੇ ਤਾਂ ਪਿੰਨੀਆਂ ਜਿਵੇਂ ਖੋਏ ਦੀਆਂ ਪਿੰਨੀਆਂ ਹੁੰਦੀਆਂ ਨਾ, ਉਸ ਤਰੀਕੇ ਦਾ ਮੰਨ ਲਓ ਪਿੰਨੀਆਂ 'ਚੋਂ ਜਿਹੜਾ ਟੇਸਟ ਆਊਗਾ, ਫਲੇਵਰ ਆਊਗਾ, ਤੇ ਨਾਲੇ ਪਿੰਨੀਆਂ ਜਿਹੜੀਆਂ ਪੂਰੀਆਂ ਨਰਮ ਬਣੂਗੀਆਂ, ਠੀਕ ਹੈ ਜੀ। ਦੁੱਧ ਜ਼ਿਆਦਾ ਨਹੀਂ ਪਾਉਣਾ ਹੈਗਾ, ਸਿਰਫ ਅੱਧੀ ਕੌਲੀ, ਠੀਕ ਹੈ ਜੀ, ਅੱਧੀ ਕੌਲੀ ਪਾ ਦੇਣੀ ਆ। ਪਰ ਗੈਸ ਨਹੀਂ ਔਨ ਰੱਖਣਾ ਹੈਗਾ, ਗੈਸ ਬੰਦ ਰੱਖਣਾ ਹੈ। ਤੇ ਜੇ ਆਪਾਂ ਗੈਸ ਔਨ ਰੱਖੋਗੇ ਨਾ, ਫਿਰ ਇਹਨੇ ਜ਼ਿਆਦਾ ਡਰਾਈ ਹੋ ਜਾਣਾ, ਮੰਨ ਲਓ ਭੁਰਭੁਰਾ ਜਿਹਾ ਬਣ ਜਾਣਾ, ਕਿਉਂਕਿ ਕੜਾਹੀ ਦੇ ਸੇਕ ਵਿੱਚ ਜਿਹੜਾ ਦੁੱਧ ਨੇ ਉਹ ਆਪਣਾ ਕੰਮ ਕਰ ਦੇਣਾ ਹੈ। ਤੇ ਲਓ ਜੀ, ਆਹ ਦੇਖੋ, ਇੱਦਾਂ ਦਾ ਜਿਹੜਾ ਪੇਸਟ ਇਹ ਬਣ ਜਾਊਗਾ, ਮਿਕਸਚਰ ਬਣ ਜਾਊਗਾ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਠੰਡਾ, ਤਕਰੀਬਨ ਅੱਧਾ ਪੌਣਾ ਘੰਟਾ। ਠੰਡਾ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਬਣਾ ਕੇ ਪਾਵਾਂਗੇ ਚਾਸਣੀ। ਤੇ ਜਾਂ ਤੁਸੀਂ ਚਾਸਣੀ ਨਹੀਂ ਪਾਉਣੀ, ਤੁਸੀਂ ਇਹਦੇ ਵਿੱਚ ਬੂਰਾ ਵੀ ਐਡ ਕਰ ਸਕਦੇ ਹੋ, ਠੀਕ ਹੈ ਜੀ, ਦੇਸੀ ਖੰਡ ਵੀ ਐਡ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਮਿਕਸਚਰ ਹੈ ਜਿਹੜਾ ਆਪਣਾ ਠੰਡਾ ਹੋ ਚੁੱਕਿਆ ਸੂਜੀ ਤੇ ਬੇਸਣ ਦਾ। ਆਹ ਦੇਖੋ ਕਿੰਨਾ ਵਧੀਆ ਇਹ ਜਿਵੇਂ ਖੋਆ ਹੁੰਦਾ ਨਾ, ਉਸ ਤਰੀਕੇ ਦਾ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਚਾਸਣੀ ਬਣਾ ਕੇ ਐਡ ਕਰਾਂਗੇ, ਨਾਲੇ ਵੱਟਾਂਗੇ ਫਿਰ ਪਿੰਨੀਆਂ। ਤੇ ਲਓ ਜੀ, ਇੱਥੇ ਆਪਾਂ ਨੇ ਇੱਕ ਕੌਲੀ ਜਿਹੜੀ ਖੰਡ ਦੀ ਉਹ ਇੱਕ ਬਰਤਨ ਦੇ ਵਿੱਚ ਪਾ ਲਾਂਗੇ।
ਤੇ ਅੱਧੀ ਕੌਲੀ ਪਾਵਾਂਗੇ ਇਹਦੇ ਵਿੱਚ ਆਪਾਂ ਪਾਣੀ ਦੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਹਿਲਾਵਾਂਗੇ। ਗੈਸ ਆਪਾਂ ਨੇ ਬਾਲ ਲਿਆ ਏ ਤੇ ਜਦੋਂ ਤੱਕ ਚੀਨੀ ਮੈਲਟ ਨਹੀਂ ਹੁੰਦੀ ਤੁਸੀਂ ਇਹਨੂੰ ਹਿਲਾਉਂਦੇ ਰਹਿਣਾ ਏ, ਤਾਂ ਜੋ ਚੀਨੀ ਆ ਜਿਹੜੀ ਖੰਡ ਹੈ ਉਹ ਥੱਲੇ ਨਾ ਲੱਗੇ। ਤੇ ਲਓ ਜੀ, ਚੀਨੀ ਆ ਜਿਹੜੀ ਮੈਲਟ ਹੋ ਚੁੱਕੀ ਆ ਜੀ, ਠੀਕ ਆ ਜੀ। ਤੇ ਹੁਣ ਆਪਾਂ ਇਹਨੂੰ 2 ਤੋਂ 3 ਮਿੰਟ ਪਕਾਵਾਂਗੇ ਤਾਂ ਜੋ ਇਹਦੀ ਹਲਕੀ ਜਿਹੀ ਤਾਰ ਬਣ ਜਾਵੇ। ਜ਼ਿਆਦਾ ਨਹੀਂ ਪਕਾਉਣੀ ਹੈਗੀ, ਜ਼ਿਆਦਾ ਪਕਾਉਂਗੇ ਤਾਂ ਪਿੰਨੀਆਂ ਆਪਣੀਆਂ ਕੈੜੀਆਂ ਹੋ ਜੂਗੀਆਂ। ਇਸ ਕਰਕੇ ਆਪਾਂ ਨੇ ਇਹ 2-3 ਮਿੰਟ ਪਕਾਉਣੀ ਆ। 2-3 ਮਿੰਟ 'ਚ ਇਹ ਪੱਕ ਕੇ ਤਿਆਰ ਹੋ ਜੂਗੀ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਐਡ ਕਰ ਦੋਗੇ ਆਪਣੇ ਮਿਕਸਚਰ ਦੇ ਵਿੱਚ। ਤੇ ਲਓ ਜੀ, ਚਾਸਣੀ ਆ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ। ਆਹ ਦੇਖੋ, ਜ਼ਿਆਦਾ ਮਤਲਬ ਆਪਾਂ ਨੇ ਕੈੜੀ ਨਹੀਂ ਕਰਨੀ ਹੈਗੀ, ਜ਼ਿਆਦਾ ਨਹੀਂ ਪਕਾਉਣੀ ਇਹ, ਕਿਉਂਕਿ ਜ਼ਿਆਦਾ ਪੱਕੂਗੀ ਨਾ ਪਿੰਨੀਆਂ ਜਿਹੜੀਆਂ ਫਿਰ ਉਹ ਮਤਲਬ ਹਾਰਡ ਹੋ ਜੂਗੀਆਂ। ਤੇ ਲਓ ਜੀ, ਹੁਣ ਚਾਸਣੀ ਆਪਾਂ ਇਹਦੇ ਵਿੱਚ ਪਾ ਦਿੰਦੇ ਆ। ਚਾਸਣੀ ਪਾਵਾਂਗੇ ਆਪਾਂ ਪੁਣ ਕੇ, ਕਿਉਂਕਿ ਚਾਸਣੀ ਦੇ ਵਿੱਚ ਨਾ ਜਦੋਂ ਮੈਂ ਖੰਡ ਬਣਾਈ ਆ ਉਹਦੇ ਵਿੱਚ ਥੋੜ੍ਹੇ ਜਿਹੇ ਚੌਲ ਤੇ, ਕਿਉਂਕਿ ਚੌਲ ਕਈ ਵਾਰ ਕਰਿਆਨੇ ਵਾਲੀ ਦੁਕਾਨ 'ਚ ਮਿਕਸ ਮੁਕਸ ਹੋ ਜਾਂਦੇ ਆ, ਇਸ ਕਰਕੇ ਆਪਾਂ ਨੇ ਚਾਸਣੀ ਆ ਜਿਹੜੀ ਉਹ ਪੁਣ ਕੇ ਪਾਤੀ ਆ ਜੀ। ਤੇ ਲਓ ਜੀ, ਇਹਨੂੰ ਕਰ ਦਿੰਦੇ ਆ ਹੁਣ ਮਿਕਸ ਚੰਗੀ ਤਰ੍ਹਾਂ ਸਾਰੇ ਮਿਕਸਚਰ ਨੂੰ। ਤੇ ਲਓ ਜੀ, ਆਪਣਾ ਜਿਹੜਾ ਪਿੰਨੀਆਂ ਦਾ ਮਿਕਸਚਰ ਆ ਉਹ ਸਾਰਾ ਮਿਕਸ ਹੋ ਚੁੱਕਿਆ। ਥੋੜ੍ਹੇ ਜਿਹੇ ਇਹਦੇ ਵਿੱਚ ਪਾਵਾਂਗੇ ਆਪਾਂ ਕਾਜੂ ਤੇ ਬਦਾਮ, ਠੀਕ ਹੈ ਜੀ। ਤੁਹਾਡੇ ਕੋਲ ਜਿਹੜਾ ਡਰਾਈ ਫਰੂਟ ਅਵੇਲੇਬਲ ਹੋਇਆ ਤੁਸੀਂ ਉਹ ਪਾ ਲਿਓ। ਥੋੜ੍ਹੀ ਜਿਹੀ ਆਪਾਂ ਨੇ ਦਾਖਾਂ ਕੱਟ ਲਈਆਂ, ਠੀਕ ਹੈ ਜੀ, ਬਰੀਕ ਬਰੀਕ ਇਹ ਪਾ ਦੂੰਗੇ ਇਹਦੇ ਵਿੱਚ। ਤੇ ਇਹ ਕੱਟ ਲਿਆ ਜੀ ਆਪਾਂ ਨੇ ਨਾਰੀਅਲ, ਠੀਕ ਹੈ ਜੀ, ਖੋਪਾ ਇਹ ਪਾ ਲੂੰਗੇ। ਤੇ ਥੋੜ੍ਹਾ ਜਿਹਾ ਨਾਰੀਅਲ ਦਾ ਬੁਰਾਦਾ, ਠੀਕ ਹੈ ਜੀ। ਤੇ ਥੋੜ੍ਹੇ ਜਿਹੇ ਤਿਲ ਪਾ ਲੂੰਗੇ, ਚਿੱਟੇ ਤਿਲ, ਪਿੰਨੀਆਂ ਦੇ ਵਿੱਚ ਇਹ ਜ਼ਰੂਰੀ ਆ। ਤੇ ਥੋੜ੍ਹਾ ਜਿਹਾ ਪਾਵਾਂਗੇ ਇਲਾਇਚੀ ਪਾਊਡਰ। ਤੇ ਲਓ ਜੀ, ਇਹਨੂੰ ਸਾਰੇ ਸਮਾਨ ਨੂੰ ਕਰ ਦਿੰਦੇ ਆ ਮਿਕਸ। ਤੇ ਹੁਣ ਜਦੋਂ ਆਪਣਾ ਮਿਕਸਚਰ ਠੰਡਾ ਹੋ ਗਿਆ, ਫਿਰ ਆਪਾਂ ਇਹਨੂੰ ਠੰਡਾ ਕਰਕੇ ਪਿੰਨੀਆਂ ਜਿਹੜੀਆਂ ਇਹਦੀਆਂ ਵੱਟ ਕੇ ਰੱਖ ਲਵਾਂਗੇ। ਤੇ ਲਓ ਜੀ, ਮਿਕਸਚਰ ਹੈ ਜਿਹੜਾ ਆਪਣਾ ਠੰਡਾ ਹੋ ਚੁੱਕਿਆ ਜੀ। ਆਹ ਦੇਖੋ, ਕਿੰਨੀਆਂ ਵਧੀਆ ਪਿੰਨੀਆਂ ਇਹਦੀਆਂ ਵੱਟ ਹੋਣਗੀਆਂ। ਸੋ ਇਸ ਤਰੀਕੇ ਨਾਲ ਜਿਹੜੀਆਂ ਤੁਸੀਂ ਇਸ ਦੀਵਾਲੀ ਤੇ ਪਿੰਨੀਆਂ ਬਣਾ ਕੇ ਤਿਆਰ ਕਰ ਸਕਦੇ ਹੋ ਜੀ। ਸਾਈਜ਼ ਤੁਸੀਂ ਜਿਹੜਾ ਮਰਜ਼ੀ ਬਣਾ ਲਿਓ ਇਹਨਾਂ ਦਾ, ਚਾਹੇ ਗੋਲ ਬਣਾ ਲਿਓ ਜਾਂ ਫਿਰ ਤੁਸੀਂ ਇਹਨਾਂ ਨੂੰ, ਠੀਕ ਹੈ ਜੀ, ਇਸ ਤਰੀਕੇ ਦੀਆਂ ਲੰਬੀਆਂ ਜਿਹੀਆਂ ਬਣਾ ਲਿਓ। ਇੱਦਾਂ ਵੀ ਜਿਹੜੀਆਂ ਬਣ ਜਾਂਦੀਆਂ ਇਹ ਇਸ ਤਰੀਕੇ ਨਾਲ, ਕਿਉਂਕਿ ਦੁਕਾਨਾਂ 'ਤੇ ਪਿੰਨੀ ਆ ਜਿਹੜੀ ਬੇਸਣ ਦੀ ਉਹ ਇਸ ਤਰੀਕੇ ਨਾਲ ਬਣਾਈ ਜਾਂਦੀ ਆ, ਤੇ ਅਸੀਂ ਵੀ ਦੁਕਾਨਾਂ 'ਤੇ ਇੱਦਾਂ ਹੀ ਪਿੰਨੀਆਂ ਬਣਾਉਂਦੇ। ਤੇ ਲਓ ਜੀ, ਹੁਣ ਮੈਂ ਸਾਰੀਆਂ ਪਿੰਨੀਆਂ ਵੱਟ-ਵੱਟ ਕੇ ਰੱਖ ਲਊਂਗਾ ਇੱਕ ਟਰੇ ਦੇ ਵਿੱਚ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਲਓ ਜੀ, ਮਿਲਦੇ ਹਾਂ ਫਿਰ ਆਪਾਂ ਜਦੋਂ ਸਾਰੀਆਂ ਪਿੰਨੀਆਂ ਆਪਣੀਆਂ ਵੱਟ ਹੋ ਗਈਆਂ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣੀ ਹੈ ਜੀ, ਜਿਵੇਂ ਕਿ ਤੁਸੀਂ ਮੰਨ ਲਓ ਬਾਈ ਚਾਂਸ ਤੁਸੀਂ ਚਾਹਣੀ ਬਣਾ ਕੇ ਪਾ ਰਹੇ ਹੋ ਮਿਕਸਚਰ ਦੇ ਵਿੱਚ, ਜਾਂ ਚਾਹਣੀ ਤੇਜ਼ ਹੋ ਗਈ, ਤੁਹਾਡਾ ਮਿਕਸਚਰ ਕੈੜਾ ਹੋ ਗਿਆ, ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤਾ ਗਰਮ ਦੁੱਧ ਭਰ ਕੇ ਇਹਨੂੰ ਸੈੱਟ ਕਰ ਸਕਦੇ ਹੋ। ਤੇ ਜੇ ਬਾਈ ਚਾਂਸ ਤੁਹਾਡਾ ਮਿਕਸਚਰ ਪਤਲਾ ਰਹਿ ਗਿਆ, ਠੀਕ ਹੈ ਜੀ, ਚਾਹਣੀ ਨਰਮ ਰਹਿ ਗਈ, ਤਾਂ ਤੁਸੀਂ ਇਹਦੇ ਵਿੱਚ ਚੌਲਾਂ ਦਾ ਆਟਾ ਭੁੰਨ ਕੇ ਪਾ ਸਕਦੇ ਹੋ, ਜਾਂ ਕਣਕ ਦਾ ਆਟਾ ਭੁੰਨ ਕੇ ਪਾ ਸਕਦੇ ਹੋ, ਜਾਂ ਭੁੰਨੇ ਹੋਏ ਛੋਲੇ ਹੁੰਦੇ ਆ ਜਿਹੜੇ, ਉਹਨਾਂ ਨੂੰ ਮਿਕਸੀ ਦੇ ਵਿੱਚ ਪੀਸ ਕੇ ਇਹਦੇ ਵਿੱਚ ਪਾ ਸਕਦੇ ਹੋ ਜੇ ਬਾਈ ਚਾਂਸ ਨਰਮ ਰਹਿ ਜਾਵੇ। ਤੇ ਜੇ ਮਿਕਸਚਰ ਕੈੜਾ ਹੋ ਜਾਵੇ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤਾ ਗਰਮ ਦੁੱਧ ਪਾ ਕੇ ਇਹਨੂੰ ਸੈੱਟ ਕਰ ਸਕਦੇ ਹੋ, ਠੀਕ ਆ ਜੀ। ਤੇ ਲਓ ਜੀ, ਮੈਂ ਹੁਣ ਸਾਰੀਆਂ ਪਿੰਨੀਆਂ ਬਣਾ ਕੇ ਰੱਖ ਲੂੰਗਾ ਟਰੇ ਦੇ ਵਿੱਚ। ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਪਿੰਨੀਆਂ ਬਣ ਕੇ ਹੋ ਗਈਆਂ ਰੈਡੀ। ਆ ਦੇਖੋ ਕਿੰਨੀਆਂ ਵਧੀਆ ਇਹ ਬਣ ਕੇ ਤਿਆਰ ਹੋਈਆਂ। ਤੇ ਇਸ ਦੀਵਾਲੀ ਤੇ ਤੁਸੀਂ ਜਿਹੜੀਆਂ ਬੇਸਣ ਦੀਆਂ ਪਿੰਨੀਆਂ ਬਣਾ ਕੇ ਇਸ ਤਰੀਕੇ ਨਾਲ ਘਰਾਂ ਤਿਆਰ ਕਰ ਸਕਦੇ ਹੋ, ਕਿਉਂਕਿ ਬਾਹਰ ਮਠਿਆਈਆਂ ਜਿਹੜੀਆਂ ਤੁਹਾਨੂੰ ਵੀ ਪਤਾ ਵੀ ਹੁਣ ਅੱਜ ਕੱਲ੍ਹ ਜ਼ਿਆਦਾਤਰ ਕੈਮੀਕਲ ਵਾਲੀਆਂ ਜਿਹੜੀਆਂ ਮਠਿਆਈਆਂ ਉਹ ਮਿਲਦੀਆਂ ਏ, ਠੀਕ ਹੈ ਜੀ। ਤਾਂ ਤੁਸੀਂ ਵੀ ਸਾਫ਼ ਸੁਥਰੀ ਚੀਜ਼ ਘਰੇ ਬਣਾ ਕੇ ਇਸ ਦੀਵਾਲੀ ਖਾਇਓ ਜੀ। ਤੇ ਇੱਧਰ ਆਪਣੇ ਟੈਸਟਿੰਗ ਹੋ ਰਹੀ ਹੈ ਪਿੰਨੀਆਂ ਦੀ। ਆ ਦੇ ਕਿੱਕਣਾ ਦੀ ਲੱਗੀਆਂ ਪੁੱਤ? ਟੇਸਟੀ। ਤੇ ਲਓ ਜੀ, ਅਰਸ਼ਪ੍ਰੀਤ ਨੇ ਪਾਸ ਕਰਤੀਆਂ। ਹਾਂ ਪੁੱਤ,
ਠੀਕ ਹੈ ਜੀ, ਘੈਂਟ ਬਣੀਆਂ।
ਘੈਂਟ ਬਣੀਆਂ। ਤੇ ਲਓ ਜੀ, ਅਰਸ਼ਪ੍ਰੀਤ ਨੇ, ਸਹਿਜਪ੍ਰੀਤ ਨੇ ਕਰਤੀਆਂ ਪਿੰਨੀਆਂ ਪਾਸ। ਤੇ ਹੁਣ ਤੁਸੀਂ ਵੀ ਬਣਾ ਕੇ ਇਹਨਾਂ ਨੂੰ ਟਰਾਈ ਜ਼ਰੂਰ ਕਰ ਲਿਓ। ਤੇ ਨਾਲੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਨਾਲੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਹੁਣ ਮਿਲਦੇ ਹਾਂ ਆਪਾਂ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।